ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਮਲਕੀਤ ਸਿੰਘ Harike. ਤੁਸੀਂ ਦੇਖ ਰਹੇ ਹੋ YouTube channel Malkit Harike. ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਆਪਣੀ ਵੀਡੀਓ ਵਿੱਚ ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਬਿਜਲੀ ਬੋਰਡਾਂ ਸੰਬੰਧਿਤ ਜਾਣਕਾਰੀਆਂ ਉਪਲਬਧ ਕਰਾਉਂਦੇ ਹਾਂ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਤੁਸੀਂ ਇੱਕ bijli meter ਜਿਹੜਾ ਵਾ ਉਸ ਵਿੱਚ ਦੇਖ ਸਕਦੇ ਹੋ ਕਿ ਤੁਹਾਡੀਆਂ ਯੂਨਿਟਾਂ ਕਿੰਨੀਆਂ ਮੱਚ ਗਈਆਂ ਨੇ, ਕਿੰਨੀਆਂ ਬਲ ਗਈਆਂ ਨੇ, ਤੁਸੀਂ ਕਿਸ ਤਰੀਕੇ ਨਾਲ ਆਪਣੀ ਜਿਹੜੀ ਆ ਬਿਜਲੀ ਦੀ ਵਰਤੋਂ ਕਰਨੀ ਹੈ। ਤੇ ਆਓ ਸ਼ੁਰੂ ਕਰਦੇ ਹਾਂ ਵੀਡੀਓ, ਜ਼ਿਆਦਾ ਦੇਰ ਨਹੀਂ ਕਰਦੇ, ਚਲੋ ਚੈੱਕ ਕਰਦੇ ਹਾਂ। ਆਓ ਜੀ, ਲਾਗੇ ਲਾਓ ਕੈਮਰਾ। ਜਿਸ ਤਰ੍ਹਾਂ ਇੱਕ ਮੀਟਰ ਆ, ਇਸ ਦੀਆਂ ਆਪਾਂ ਯੂਨਿਟਾਂ ਵੇਖਣੀਆਂ, ਸਾਰਾ ਮੀਟਰ ਪੜ੍ਹਨਾ, ਮੀਟਰ ਦੇ ਵਿੱਚ ਕੀ ਕੀ ਲਿਖਿਆ ਹੁੰਦਾ, ਕੀ ਦੱਸਿਆ ਹੁੰਦਾ। ਸਭ ਤੋਂ ਪਹਿਲਾਂ ਉਹਨੂੰ ਥੋੜ੍ਹੀ ਦੇਰ ਲਈ ਲੌਂਗ ਪ੍ਰੈਸ ਕਰਕੇ ਨੱਪਣਾ ਵਾ। ਇਸ ਤਰ੍ਹਾਂ ਆਠੇ ਉੱਤੇ ਆ ਜਾਣਗੇ। ਆਠਿਆਂ ਤੋਂ ਬਾਅਦ ਜਦੋਂ ਪਹਿਲੀ ਵਾਰ ਦਬਾਵਾਂਗੇ ਤਾਂ ਜਿਹੜਾ ਇਹ ਵਾ ਇਹ ਤਰੀਕ ਸ਼ੋਅ ਕਰਦਾ ਵਾ, ਜਿਸ ਤਰ੍ਹਾਂ ਉਨੱਤੀ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਉਸ ਤੋਂ ਦੁਬਾਰਾ ਦਬਾਵਾਂਗੇ ਆਪਾਂ ਤੇ ਆ ਗਿਆ ਇਸ ਸਮੇਂ ਦਾ ਟਾਈਮ ਉੱਨੀ ਛਿਆਲੀ ਪੰਦਰਾਂ, ਯਾਨੀ ਕਿ ਸੱਤ ਵੱਜ ਕੇ ਪੰਤਾਲੀ ਮਿੰਟ ਛਿਆਲੀ ਹੋ ਚੁੱਕੇ ਨੇ। ਉਸ ਤੋਂ ਬਾਅਦ ਇਹ ਹੁੰਦਾ ਵਾ ਸੀਰੀਅਲ ਨੰਬਰ ਇਹਦਾ, ਜਿਹੜਾ ਮੀਟਰ ਦਾ ਤੁਸੀਂ ਦੇਖ ਰਹੇ ਹੋ ਉਨਾਨਵੇਂ ਤੇਰਾਂ ਚਾਰ ਸੌ ਅਠਵੰਜਾ, ਥੱਲੇ ਮੀਟਰ ਦਾ ਸੀਰੀਅਲ ਨੰਬਰ ਚੱਲ ਰਿਹਾ ਉਨਾਨਵੇਂ ਤੇਰਾਂ ਚਾਰ ਸੌ ਅਠਵੰਜਾ, ਇਹਦਾ ਸੀਰੀਅਲ ਨੰਬਰ ਆ ਜਾਂਦਾ। ਉਸ ਤੋਂ ਉਪਰੰਤ ਜਦੋਂ ਦਬਾਵਾਂਗੇ, ਪ੍ਰੈਸ ਕਰਾਂਗੇ ਤਾਂ ਜਿਹੜੀ ਇਹ ਰੀਡਿੰਗ ਆਏਗੀ, ਜਿਹੜਾ ਪੈਰਾਮੀਟਰ ਆ ਰਿਹਾ ਵਾ ਸਤਾਰਾਂ ਅੱਠ ਸੌ ਪੰਜਾਹ, ਇਹਦੇ ਗਾੜੀ ਤੁਸੀਂ ਦੇਖੋ ਲਿਖਿਆ K W H kilowatt hour. ਇਹ ਜਿਹੜੀ ਆ ਰੀਡਿੰਗ ਆ, ਇਸ ਦੇ ਆਧਾਰ ਤੇ ਜਿਹੜਾ ਆਪਣਾ ਬਿਜਲੀ ਦਾ ਬਿੱਲ ਬਣਦਾ ਵਾ, ਜਿਸ ਤੇ ਜਿਹੜੇ ਯੂਨਿਟਾਂ ਮੱਚੀਆਂ ਹੁੰਦੀਆਂ ਵਾ ਉਸ ਆਧਾਰ ਤੇ ਜਿਹੜਾ ਵਾ ਆਪਣਾ ਬਿਜਲੀ ਬੋਰਡ ਆਪਾਂ ਨੂੰ ਬਿੱਲ ਭੇਜਦਾ ਵਾ। ਇਹ ਕਿਲੋਵਾਟ ਆਵਰ ਦਾ ਮਤਲਬ ਹੁੰਦਾ ਵਾ ਇੱਕ ਘੰਟੇ ਦੇ ਵਿੱਚ ਇੱਕ ਕਿਲੋਵਾਟ ਲੋਡ ਚੱਲ ਜਾਵੇ, ਇੱਕ ਕਿਲੋਵਾਟ ਲੋਡ ਇੱਕ ਘੰਟਾ ਲਗਾਤਾਰ ਚੱਲੇ ਤਾਂ ਇੱਕ ਯੂਨਿਟ ਜਿਹੜੀ ਆ ਉਹ ਮੱਚਦੀ ਆ, ਬਲਦੀ ਆ। ਉਸ ਤੋਂ ਉਪਰੰਤ ਜਦੋਂ ਦਬਾਵਾਂਗੇ ਆਪਾਂ ਫਿਰ ਦੁਬਾਰਾ ਤਾਂ ਇਹ ਆ ਗਿਆ ਕੇ ਵੀ ਐਚ, ਇਹ ਕਿਲੋ ਵੋਲਟ ਐਂਪੀਅਰ ਆਵਰ ਹੁੰਦੇ ਆ। ਇਸ ਦੀ ਗਿਣਤੀ ਜਿਹੜੀ ਆ ਘਰਾਂ ਦੇ ਮੀਟਰਾਂ 'ਤੇ ਨਹੀਂ ਕੀਤੀ ਜਾਂਦੀ, ਇਹ ਜ਼ਿਆਦਾਤਰ ਐਸ ਪੀ ਕਨੈਕਸ਼ਨ ਜਿਹੜੇ ਹੁੰਦੇ ਆ ਜਾਂ ਜਿੱਥੇ ਮੋਟਰਾਂ ਵਗੈਰਾ ਚੱਲਦੀਆਂ, ਇੰਡਕਸ਼ਨ ਲੋਡ ਹੁੰਦਾ ਵਾ, ਉੱਥੇ ਕੋਈ ਲੋਡ ਵੱਧਦਾ ਘਟਦਾ ਰਹਿੰਦਾ ਵਾ। ਜਿਸ ਤਰ੍ਹਾਂ ਇੱਕ ਮੋਟਰ ਹੁੰਦੀ ਆ, ਮੋਟਰ ਦੇ ਉੱਤੇ ਸ਼ਾਫਟ ਤੇ ਕਈ ਕਈ ਲੋਡ ਪਾਏ ਹੁੰਦੇ ਆ, ਉਹ ਕਦੀ ਲੋਡ ਘਟਦਾ ਕਦੀ ਵੱਧਦਾ, ਉਹਦੀ ਰੀਡਿੰਗ ਜਿਹੜੀ ਆ ਕੇ ਵੀ ਆਰ ਹੀ ਲਈ ਜਾਂਦੀ ਆ, ਜਦ ਕਿ ਘਰਾਂ ਵਿੱਚ ਇਹਦੀ ਕੋਈ ਵੈਲਿਊ ਨਹੀਂ ਹੈਗੀ। ਇਸ ਤੋਂ ਉਪਰੰਤ ਜਦੋਂ ਆਪਾਂ ਦਬਾਵਾਂਗੇ ਤਾਂ ਇਸ 'ਤੇ ਆਪਣਾ ਇਸ ਮਹੀਨੇ ਦਾ ਜਿਹੜਾ M D maximum demand load ਜਿਹੜਾ ਚੱਲਿਆ ਹੋਊਗਾ, ਵਰਤਿਆ ਹੋਊਗਾ, ਉਹ ਆ ਜਾਏਗਾ ਜ਼ੀਰੋ ਪੁਆਇੰਟ ਅਠਾਨਵੇਂ ਕਿਲੋਵਾਟ ਜਿਹੜਾ ਆ ਰਿਹਾ ਇੱਥੇ। ਉਸ ਤੋਂ ਉਪਰੰਤ ਜਦੋਂ ਦਬਾਵਾਂਗੇ, ਇਹਨੇ ਛੇ ਰੀਡਿੰਗਾਂ ਸ਼ੋਅ ਕਰਨੀਆਂ ਵਾ ਪਿਛਲੇ ਛੇ ਬਿੱਲਾਂ ਦੇ ਵਿੱਚ, ਯਾਨੀ ਕਿ ਦੋ ਮਹੀਨੇ ਬਾਅਦ ਬਿੱਲ ਆਉਂਦਾ ਵਾ। ਹਰ ਮਹੀਨੇ ਵਿੱਚ ਜਿਹੜਾ ਵਾ ਆਪਣੀ ਜਿਹੜੀਆਂ ਪਿਛਲੀਆਂ ਛੇ ਵਾਰ ਜਿਹੜਾ ਨਾ ਕਿੰਨਾ ਕਿੰਨਾ ਲੋਡ ਹਰ ਮਹੀਨੇ ਚੱਲਿਆ ਸੀਗਾ। ਪਹਿਲੇ ਮਹੀਨੇ ਦੀ ਆ, ਉਸ ਤੋਂ ਬਾਅਦ ਦੂਜੇ ਮਹੀਨੇ ਦੀ ਕੇ ਡਬਲਯੂ ਆ ਗਈ ਜੀ, ਉੱਤੇ ਨੰਬਰ ਚੱਲ ਰਿਹਾ ਨਾਲ। ਉਸ ਤੋਂ ਬਾਅਦ ਤੀਸਰੇ ਦੀ ਆ ਗਈ, ਉਸ ਤੋਂ ਬਾਅਦ ਚੌਥੇ ਦੀ ਆ ਗਈ ਜੀ, ਉਸ ਤੋਂ ਬਾਅਦ ਪੰਜਵੇਂ ਦੀ, ਉਸ ਤੋਂ ਬਾਅਦ ਛੇਵੇਂ ਦੀ। ਇਸੇ ਤਰ੍ਹਾਂ ਦੁਬਾਰਾ ਆ ਜਾਣੀ ਆ ਕੇ ਵੀ ਏ। ਇਹ ਕੇ ਵੀ ਏ ਦਾ ਆਪਾਂ ਫਿਰ ਗੱਲ ਕਰਦੇ ਵੀ ਕੇ ਵੀ ਏ ਦੀ ਜਿਹੜੀ ਘਰੇਲੂ ਲੋਡ ਵਿੱਚ ਜਿਹੜੇ ਕੋਈ ਵੈਲਿਊ ਨਹੀਂ ਹੁੰਦੀ, ਇਹਦੀ ਮੇਜਰਮੈਂਟ ਨਹੀਂ ਕੀਤੀ ਜਾਂਦੀ। ਇਸ ਤੋਂ ਅੱਗੇ ਅਸੀਂ ਚੱਲਦੇ ਹਾਂ। ਇਹ ਕੇ ਵੀ ਏ ਦੀ ਛੇ ਰੀਡਿੰਗਾਂ ਸ਼ੋਅ ਕਰੂਗਾ। ਛੇ ਰੀਡਿੰਗਾਂ ਤੋਂ ਬਾਅਦ ਜਿਹੜਾ ਵਾ ਇਹਨੇ ਆਪਾਂ ਨੂੰ ਦੱਸਣਾ ਵਾ ਤੇ ਵੋਲਟ ਕਿੰਨੇ ਚੱਲ ਰਹੇ ਨੇ ਇਸ ਟਾਈਮ, ਆਪਣੇ ਕੋਲ ਸਪਲਾਈ ਕਿੰਨੀ ਆ ਰਹੀ ਹੈ। ਦੇਖੋ ਦੋ ਸੌ ਇਕਤਾਲੀ ਪੁਆਇੰਟ ਇਕਤਾਲੀ, ਦੋ ਸੌ ਇਕਤਾਲੀ ਵੋਲਟ ਸਪਲਾਈ ਜਿਹੜੀ ਆ ਇਸ ਟਾਈਮ ਜਿਹੜੀ ਆ ਚੱਲ ਰਹੀ ਆ। ਇਸ ਤੋਂ ਉਪਰੰਤ ਆ ਗਿਆ ਇੱਕ ਪੁਆਇੰਟ ਦਸ ਐਂਪੀਅਰ। ਇਹਦਾ ਮਤਲਬ ਇਹ ਆ ਵੀ ਆਪਣੇ ਜਿਹੜਾ ਇਹ ਮੀਟਰ ਜਿਹੜਾ ਚੱਲ ਰਿਹਾ ਵਾ, ਇਸ ਮੀਟਰ ਉੱਤੇ ਜਿਹੜਾ ਇਸ ਟਾਈਮ ਇੱਕ ਪੁਆਇੰਟ ਦਸ ਐਂਪੀਅਰ ਲੋਡ ਚੱਲ ਰਿਹਾ ਵਾ, ਯਾਨੀ ਕਿ ਜ਼ੀਰੋ ਪੁਆਇੰਟ ਪੱਚੀ ਕਿਲੋਵਾਟ ਦਾ ਲੋਡ ਇਸ ਟਾਈਮ ਇਸ ਘਰ ਤੇ ਚੱਲ ਰਿਹਾ।
ਇਹ ਕੇ ਵੀ ਫਿਰ ਆ ਗਿਆ ਜੀ। ਉਸ ਤੋਂ ਬਾਅਦ ਪਾਵਰ ਫੈਕਟਰ ਆ ਗਿਆ। ਇਹ ਸਾਰਾ ਹੋ ਗਿਆ। ਇਹ ਆਪਣਾ ਇੱਕ ਮੀਟਰ ਦੀ ਸਾਰੀ ਡਿਟੇਲ ਸੀ ਕਿ ਇੱਕ ਮੀਟਰ ਜਿਹੜਾ ਆਪਾਂ ਕਿਵੇਂ ਚੈੱਕ ਕਰ ਸਕਦੇ ਹਾਂ, ਇਸ ਮੀਟਰ ਦੇ ਵਿੱਚ ਕਿੱਥੋਂ ਵੇਖਣਾ ਵੀ ਆਪਣੀ ਯੂਨਿਟਾਂ ਕਿੱਥੇ ਹੁੰਦੀਆਂ ਨੇ, ਕਿਹੜੀ ਰੀਡਿੰਗ ਕਿਹੜੀ ਜਗ੍ਹਾ ਦੀ, ਕਿਹੜਾ ਪੈਰਾਮੀਟਰ ਜਿਹੜਾ ਵਾ ਕਿੱਥੇ ਹੁੰਦਾ ਵਾ। ਇਸ ਤੋਂ ਬਾਅਦ ਇੱਕ ਤਾਂ ਹੋਰ ਹੋਰ ਮੀਟਰ ਚੈੱਕ ਕਰਾਉਣੇ ਆ, ਤੇ ਆਓ ਦੂਸਰੇ ਮੀਟਰ ਵੱਲ ਚੱਲਦੇ ਹਾਂ। ਥੋੜ੍ਹੀ ਦੇਰ ਦਬਾ ਕੇ ਰੱਖਾਂਗੇ। ਜਦੋਂ ਅੱਠ ਸ਼ੁਰੂ ਹੋ ਗਏ, ਜਿਸ ਤਰ੍ਹਾਂ ਅੱਠ ਲਿਖਿਆ, ਸਾਰੇ ਸਕਰੀਨ ਤੇ ਜ਼ੀਰੋਆਂ ਬਣੀਆਂ ਆ ਗਈਆਂ। ਉਸ ਤੋਂ ਬਾਅਦ ਰੀਡਿੰਗ ਸ਼ੁਰੂ ਕਰਦੇ ਹਾਂ। ਪਹਿਲੀ ਵਾਰ ਦਬਾਵਾਂਗੇ ਤਾਂ ਤਰੀਕ ਸ਼ੋਅ ਹੋ ਜਾਏਗੀ ਉਨੱਤੀ ਨੌ ਪੱਚੀ, ਜਿਸ ਤਰ੍ਹਾਂ ਤਰੀਕ ਹੈ ਅਠਾਰਾਂ ਸੱਤ ਬਵੰਜਾ, ਯਾਨੀ ਕਿ ਇਸ ਟਾਈਮ ਦਾ ਜਿਹੜਾ ਮੀਟਰ ਦਾ ਜਿਹੜਾ ਆਪਣਾ ਟਾਈਮ ਸ਼ੋਅ ਕਰਨ ਦਾ, ਜੋ ਵੀ ਮੀਟਰ ਦੀ ਸਪੀਡ ਚੱਲ ਰਿਹਾ ਇਸ ਟਾਈਮ। ਉਸ ਤੋਂ ਬਾਅਦ ਆ ਜਾਂਦਾ ਸੀਰੀਅਲ ਨੰਬਰ। ਦੇਖੋ, ਜੋ ਆਹ ਸੀਰੀਅਲ ਨੰਬਰ ਲਿਖਿਆ ਪਚਾਨਵੇਂ ਛਪੰਜਾ ਵੀਹ ਚੁਹੱਤਰ, ਉਹੀ ਇੱਥੇ ਸ਼ੋਅ ਹੋ ਰਿਹਾ ਪਚਾਨਵੇਂ ਛਪੰਜਾ ਵੀਹ ਚੁਹੱਤਰ। ਉਸ ਤੋਂ ਉਪਰੰਤ ਜਿਹੜਾ ਆਹ ਆ ਰਿਹਾ ਕੇ ਡਬਲਯੂ ਐਚ ਦੇ ਨਾਲ, ਥੋੜ੍ਹਾ ਕਲੋਜ਼ ਕਰਕੇ ਦਿਖਾ ਦਿਓ, ਕੇ ਡਬਲਯੂ ਐਚ ਦੇ ਨਾਲ ਚੌਦਾਂ ਇੱਕ ਨੜਿਨਵੇਂ, ਇਹ ਜਿਹੜੀ ਇਹਦੀ ਐਕਚੁਅਲ ਰੀਡਿੰਗ ਆ, ਜਿਹੜੀ ਦੇ ਆਧਾਰ ਤੇ ਜਿਹੜਾ ਬਿਜਲੀ ਦਾ ਬਿੱਲ ਬਣਦਾ ਵਾ। ਜੋ ਘਰ ਦਾ ਬਿੱਲ ਬਣੇਗਾ, ਉਹ ਇਸੇ ਰੀਡਿੰਗ ਦੇ ਆਧਾਰ ਤੇ ਜਿਹੜਾ ਬਣੂਗਾ। ਉਸ ਤੋਂ ਉਪਰੰਤ ਆ ਗਿਆ ਕੇ ਵੀ ਏ। ਕੇ ਵੀ ਏ ਜਿਹੜੀ ਆ, ਐਸ ਪੀ ਕਨੈਕਸ਼ਨ ਜਿਹੜੇ ਵੱਡੇ ਹੁੰਦੇ ਆ, ਜਿੱਥੇ ਮੋਟਰਾਂ ਦਾ ਇੰਡਕਸ਼ਨ ਲੋਡ ਚੱਲਦਾ, ਉਹਨਾਂ ਦੀ ਵੈਲਿਊ ਲਈ ਜਾਂਦੀ ਹੈ, ਉੱਥੇ ਰੀਡਿੰਗ ਇਹ ਪੜ੍ਹੀ ਜਾਂਦੀ ਹੈ। ਪਰ ਘਰ ਦੀ ਜਿਹੜੀ ਰੀਡਿੰਗ ਹੁੰਦੀ ਘਰੇਲੂ ਮੀਟਰ ਦੇ ਵਿੱਚ ਜਿਹੜੀ ਆ, ਉਹ ਕੇ ਡਬਲਯੂ ਐਚ ਨਾਲ ਹੀ ਲਈ ਜਾਂਦੀ ਹੈ। ਉਸ ਤੋਂ ਉਪਰੰਤ ਚੱਲ ਗਿਆ, ਇਹ ਆ ਗਿਆ ਫਿਰ ਉਸੇ ਤਰ੍ਹਾਂ ਜਿੱਦਾਂ ਦੂਸਰੇ ਮੀਟਰ ਤੇ ਦੇਖਿਆ ਸੀ ਆਪਾਂ ਦੋ ਪੁਆਇੰਟ ਛਿਆਸੀ ਕਿਲੋਵਾਟ, ਇਸ ਟਾਈਮ ਇਸ ਮੀਟਰ ਤੇ ਜਿਹੜਾ ਵਾ ਦੋ ਪੁਆਇੰਟ ਛਿਆਸੀ ਕਿਲੋਵਾਟ ਚੱਲ ਰਿਹਾ। ਉਸ ਉਪਰੰਤ ਇਹ ਛੇ ਰੀਡਿੰਗਾਂ ਦੇਵੇਗਾ ਪਿਛਲੇ ਲੋਡ ਦੀਆਂ, ਪਿਛਲੇ ਮਹੀਨੇ ਜੋ ਮੈਕਸਿਮਮ ਡਿਮਾਂਡ ਚੱਲੀ ਹੋਊਗੀ ਨਾ, ਉਹ ਸਰਚ ਹੋਊਗਾ। ਦੇਖੋ, ਆ ਗਿਆ ਜੀ ਇੱਕ, ਦੋ, ਦੋ ਨੰਬਰ ਲਿਖਿਆ ਥੱਲੇ, ਤਿੰਨ, ਚਾਰ, ਪੰਜ, ਛੇ, ਠੀਕ ਹੈ। ਇਸੇ ਤਰ੍ਹਾਂ ਮੁੜ ਕੇ ਕੇ ਵੀ ਏ ਦੀ ਸ਼ੋਅ ਕਰੂਗਾ ਰੀਡਿੰਗ। ਇਹ ਕੇ ਵੀ ਰੀਡਿੰਗ ਸ਼ੋਅ ਹੋ ਗਈ, ਕਿਲੋ ਵੋਲਟ ਅੰਪੇਅਰ ਆਵਰ ਜਿਹੜਾ ਚੱਲਦਾ ਉਹਦੀ ਰੀਡਿੰਗ ਆ ਗਈ। ਇਸੇ ਤਰ੍ਹਾਂ ਆ ਗਈਆਂ ਛੇ ਕੇ ਵੀ ਦੀ ਰੀਡਿੰਗਾਂ ਆ ਗਈਆਂ। ਫਿਰ ਆ ਗਿਆ ਆਪਣਾ ਵੋਲਟੇਜ ਕਿ ਇਸ ਟਾਈਮ ਇਸ ਮੀਟਰ ਤੇ ਕਿੰਨੇ ਵੋਲਟ ਸਪਲਾਈ, ਘਰ ਨੂੰ ਸਪਲਾਈ ਕਿੰਨੀ ਚੱਲ ਰਹੀ, ਦੋ ਸੌ ਬਤਾਲੀ ਪੁਆਇੰਟ ਇਕਿਆਸੀ ਵੋਲਟ ਸਪਲਾਈ ਜਿਹੜੀ ਉਹ ਚੱਲ ਰਹੀ ਆ। ਅੰਪੇਅਰ ਇਸ ਟਾਈਮ ਜਿਹੜਾ ਇਸ ਮੀਟਰ ਉੱਤੇ ਲੋਡ ਕਿੰਨਾ ਪੈ ਰਿਹਾ, ਜ਼ੀਰੋ ਪੁਆਇੰਟ ਪੈਂਹਠ ਅੰਪੇਅਰ ਤੇ ਲੋਡ ਪੁਆਇੰਟ ਤੇਰਾਂ, ਯਾਨੀ ਕਿ ਇੱਕ ਸੌ ਤੀਹ ਵਾਟ, ਇੱਕ ਸੌ ਤੀਹ ਵਾਟ ਜਿਹੜੀ ਜਾਂ ਲੋਡ ਜਿਹੜਾ ਇੱਥੇ ਚੱਲ ਰਿਹਾ ਇਸ ਮੀਟਰ ਤੇ। ਉਸ ਤੋਂ ਬਾਅਦ ਪਾਵਰ ਫੈਕਟਰ ਹੈਗਾ ਜ਼ੀਰੋ ਪੁਆਇੰਟ ਸਤਾਸੀ। ਪਾਵਰ ਫੈਕਟਰ ਜਿਹੜਾ ਤਕਰੀਬਨ ਕੋਈ ਵੈਲਿਊ ਨਹੀਂ ਰੱਖਦਾ ਇਹਦੇ ਵਿੱਚ, ਘਰ ਦੇ ਲੋਡ ਵਿੱਚ। ਪਾਵਰ ਫੈਕਟਰ ਜਿਹੜਾ ਐਸਪੀ ਕਨੈਕਸ਼ਨ ਵਿੱਚ ਜਿਹੜਾ ਵੈਲਿਊ ਬਹੁਤ ਰੱਖਦਾ ਵਾ, ਉਹਦੇ ਅਕੋਰਡਿੰਗ ਜਿਹੜੇ ਉਹਨਾਂ ਦੇ ਬਿੱਲ ਘਟਦੇ ਵੱਧਦੇ ਆ। ਤੇ ਉਸ ਤੋਂ ਬਾਅਦ ਖਤਮ ਜੀ। ਇਹ ਸੀਗੀ ਰੀਡਿੰਗ ਟੋਟਲ ਆਪਣੇ ਮੀਟਰਾਂ ਦੀ, ਜੋ ਤੁਹਾਨੂੰ ਜਾਣਕਾਰੀ ਦਿੱਤੀ ਗਈ ਆ ਕਿ ਕਿਸ ਤਰ੍ਹਾਂ ਆਪਾਂ ਆਪਣੇ ਘਰ ਦਾ ਮੀਟਰ ਜਿਹੜਾ ਉਹ ਉਹਦਾ ਜਿਹੜਾ ਵਾ ਯੂਨਿਟ ਜਿਹੜਾ ਚੈੱਕ ਕਰ ਸਕਦੇ ਹੋ, ਯੂਨਿਟ ਕਿੱਥੇ ਹੁੰਦੀ ਹੈ, ਜਿਸ ਆਧਾਰ ਤੇ ਜਿਹੜਾ ਵਾ ਬਿੱਲ ਬਣਦਾ ਵਾ। ਇਸ ਤਰ੍ਹਾਂ ਤੁਸੀਂ ਆਪਣਾ ਜਿਹੜਾ ਵਾ ਸਾਰੇ ਮੀਟਰਾਂ ਦਾ ਆਪਣਾ ਘਰ ਦਾ ਲੋਡ ਵੇਖ ਸਕਦੇ ਹੋ ਕਿ ਮੇਰੇ ਮੀਟਰ ਤੇ ਯੂਨਿਟਾਂ ਕਿੰਨੀ ਖਪਤ ਹੋਈ ਆ, ਕਿਸ ਆਧਾਰ ਤੇ ਮੇਰਾ ਬਿੱਲ ਜਿਹੜਾ ਆਵੇਗਾ। ਜੇ ਵੀਡੀਓ ਚੰਗੀ ਲੱਗੀ ਹੋਵੇ, ਜਾਣਕਾਰੀ ਤੁਹਾਨੂੰ ਵਧੀਆ ਲੱਗੇ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਦੇ ਜੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।